ਜਿਹੜੀ ਸਭ ਤੋਂ ਸ਼ੌਕਿੰਗ ਚੀਜ਼ ਹੋਈ ਹੈ, ਮੈਂ ਇਹ ਦੱਸਣਾ ਚਾਹੁੰਦਾ ਹਾਂ, ਬੰਦੇ ਇਹੋ ਜਿਹੀ ਜਗ੍ਹਾ ਵੀ ਪਲੈਨਿੰਗ ਕਰਕੇ ਆਉਂਦੇ ਹਨ। ਸਭ ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਹਨ, ਹਰ ਇੱਕ ਦੀ ਜੇਬ ਕੱਟ ਲੈ ਗਏ ਹੈ। ਮੇਰਾ ਵੀ ਫੋਨ ਲੈ ਗਏ, ਵੀਰ ਜੱਸੀ ਭਾਈ ਦਾ ਵੀ ਲੈ ਗਏ, ਧਾਲੀਵਾਲ ਭਾਈ ਦੇ ਵੀ ਦੋ ਲੈ ਗਏ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ YouTube channel. ਜਿਵੇਂ ਕਿ ਬਾਈ ਗਗਨ ਕੋਕਰੀ ਨੇ ਦੱਸਿਆ, ਬਾਈ Rajvir Jawanda ਦੇ ਸੰਸਕਾਰ ਤੋਂ ਘੱਟੋ ਘੱਟ 30 ਬੰਦੇ ਸੀ, ਜਿਨ੍ਹਾਂ ਨੇ ਨਾ ਤਾਂ ਬਹੁਤ ਸਾਰੇ ਲੋਕਾਂ ਦਾ ਪਰਸ ਛੱਡਿਆ ਅਤੇ ਨਾ ਕਿਸੇ ਦੀ ਜੇਬ ਵਿੱਚ ਮੋਬਾਈਲ। ਲੋਕਾਂ ਦਾ ਧਿਆਨ ਆਪਣੇ ਜੇਬਾਂ ਵੱਲ ਨਹੀਂ ਸੀ। ਦੁੱਖ ਹੀ ਇੰਨਾ ਵੱਡਾ ਸੀ ਕਿ ਸਭ ਦਾ ਧਿਆਨ ਰਾਜਵੀਰ ਦੇ ਵਿੱਚ ਸੀ। ਐਸੇ ਲੋਕ ਵੀ ਸਨ ਜਿਨ੍ਹਾਂ ਦੀ ਨਜ਼ਰ ਵੱਡੇ ਵੱਡੇ ਲੋਕਾਂ ਦੀਆਂ ਜੇਬਾਂ ਦੇ ਉੱਪਰ ਸੀ, ਕਿਉਂਕਿ ਇੱਥੇ ਆਏ ਹੋਏ ਤਕਰੀਬਨ ਸਾਰੇ ਹੀ ਲੋਕ ਜਾਂ ਵੱਡੇ ਗਾਇਕ ਸੀ, ਪ੍ਰੋਡਿਊਸਰ ਸੀ, ਮਿਊਜ਼ਿਕ ਡਾਇਰੈਕਟਰ ਸੀ, ਕੋਈ ਵੀਡੀਓ ਡਾਇਰੈਕਟਰ ਸੀ, ਯਾਨੀ ਕਿ ਕੁੱਲ ਮਿਲਾ ਕੇ ਅਗਰ ਆਪਾਂ ਗੱਲ ਕਰੀਏ ਤਾਂ ਮਿਊਜ਼ਿਕ ਲਾਈਨ ਦੇ ਨਾਲ ਸੰਬੰਧ ਰੱਖਦਾ ਸੀ। ਜਿਵੇਂ ਬਾਈ ਗਗਨ ਕੋਕਰੀ ਗੱਲ ਕਰ ਰਿਹਾ ਹੈ, 30-35 ਬੰਦੇ ਘੱਟੋ ਘੱਟ ਹੋਣਗੇ ਇਸ ਗਰੁੱਪ ਦੇ, ਜਿਨ੍ਹਾਂ ਨੇ ਲੋਕਾਂ ਦੇ ਮੋਬਾਈਲ ਕੱਢੇ। ਇਹਨਾਂ ਲੋਕਾਂ ਦਾ ਧਿਆਨ ਸਾਰਿਆਂ ਦੀਆਂ ਜੇਬਾਂ ਵੱਲ ਸੀ। ਜਿਵੇਂ ਜਿਵੇਂ ਕਿਸੇ ਦਾ ਦੌਰ ਲੱਗੀ ਗਿਆ, ਲੋਕਾਂ ਦੀਆਂ ਜੇਬਾਂ ਵਿੱਚ ਮੋਬਾਈਲ ਗਾਇਬ ਹੋਈ ਗਏ। ਉਸ ਸਮੇਂ ਕਿਸੇ ਨੂੰ ਪਤਾ ਨਹੀਂ ਲੱਗਿਆ। ਜਦੋਂ ਲੋਕਾਂ ਦਾ ਆਪਣੇ ਜੇਬਾਂ ਵੱਲ, ਆਪਣੇ ਮੋਬਾਈਲਾਂ ਵੱਲ ਧਿਆਨ ਪੈਣ ਲੱਗੇ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਅੱਜ ਕੱਲ੍ਹ ਜਿਹੜਾ ਮੋਬਾਈਲ ਸਿਰਫ ਮੋਬਾਈਲ ਨਹੀਂ ਰਹਿ ਗਿਆ, ਸਾਰਾ ਕੁਝ ਇਹਦੇ ਵਿੱਚ ਹੁੰਦਾ ਹੈ। ਬੈਂਕਿੰਗ ਤੋਂ ਲੈ ਕੇ ਹਰ ਅਪਡੇਟ ਫੋਨ ਦੇ ਵਿੱਚ ਹੁੰਦੀ ਹੈ। ਜ਼ਿਆਦਾਤਰ ਲੋਕ ਅੱਜ ਕੱਲ੍ਹ iphon ਰੱਖਦੇ ਨੇ। iphon ਦਾ ਪਾਸਵਰਡ ਖੋਲ੍ਹਣਾ ਬੜਾ ਔਖਾ ਹੈ, ਫਿਰ ਵੀ ਇਹਨਾਂ ਲੋਕਾਂ ਨੇ iphon ਨਹੀਂ ਛੱਡਿਆ, ਨਾ ਹੀ ਕੋਈ ਐਂਡਰੋਇਡ ਛੱਡਿਆ। ਇਹਨਾਂ ਦੇ ਹੱਥ ਜੋ ਆਇਆ ਕੱਢ ਕੇ ਲੈ ਗਏ। ਜਿਵੇਂ ਕਿ ਗਗਨ ਕੋਕਰੀ ਨੇ ਦੱਸਿਆ ਕਿ ਘੱਟੋ ਘੱਟ 50 ਲੱਖ ਰੁਪਏ ਨੁਕਸਾਨ ਹੋਇਆ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਇੱਥੇ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ ਕਿ ਐਸੇ ਲੋਕ ਵੀ ਫਿਰ ਰਹੇ ਹਨ ਵੀ ਅਗਰ ਪੁਲਿਸ ਇਹਨਾਂ ਨੂੰ ਫੜਨਾ ਚਾਹਵੇ ਤਾਂ ਕਿਤੇ ਨਾ ਕਿਤੇ ਕੈਮਰਿਆਂ ਦੇ ਵਿੱਚ ਜ਼ਰੂਰ ਆਏ ਹੋਣਗੇ ਅਤੇ ਇਹਨਾਂ ਨੂੰ ਟਰੇਸ ਕਰਨਾ ਬਹੁਤ ਜ਼ਰੂਰੀ। 150 ਤੋਂ ਵੱਧ ਫੋਨ ਚੋਰੀ ਹੋ ਗਏ ਹਨ। ਹੋਰ ਕਿੰਨੇ ਜਣੇ ਹਨ ਜਿਨ੍ਹਾਂ ਦੇ ਫੋਨ ਲੈ ਗਏ ਹਨ? ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਹਨ, ਅਸੀਂ ਚੋਰੀ ਕਰਨਾ ਹੈ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਹੈ ਉਹਨਾਂ ਨੂੰ। ਗੱਲ ਸਾਡੇ ਫੋਨ ਦੀ ਨਹੀਂ, ਗੱਲ ਥਿੰਕਿੰਗ ਦੀ ਹੈ। ਐਦਾਂ ਕਿਵੇਂ ਕਰ ਸਕਦਾ ਹੈ ਯਾਰ ਕੋਈ ਬੰਦਾ ਸੋਚ ਕੇ ਆਉਂਦਾ ਹੈ ਮਰਗ ਤੇ ਵੀ ਅਸੀਂ ਚੋਰੀ ਕਰਨਾ। ਇਹ ਚੀਜ਼ਾਂ ਇਹ ਬੜੀਆਂ ਸ਼ੌਕਿੰਗ ਹੈ। ਇੱਕ ਗੁਜ਼ਾਰਿਸ਼ ਕਰਦਾ ਹਾਂ, ਜੇ ਕਿਸੇ ਨੂੰ ਇਹਦੇ ਬਾਰੇ ਇੱਕ ਵੀ ਪਰਸੈਂਟ ਨੌਲੇਜ ਹੈ, ਪਲੀਜ਼ ਦੱਸੋ। ਆਪਾਂ ਐਗਜ਼ਾਮਪਲ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਾ ਹੋਵੇਗੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।